ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ ਭਾਗ ਨੰਬਰ ਪੰਜਵਾਂ, ਸਰੀਰਕ ਗਿਣਤੀ ਮਿਣਤੀ। ਭਾਰ ਘਟਾਉਣਾ ਸ਼ੁਰੂ ਕਰਨ ਤੋਂ ਪਹਿਲਾਂ ਕੀ ਤੁਹਾਨੂੰ ਆਪਣਾ ਨਿਸ਼ਾਨਾ ਪਤਾ ਹੈ ਕਿ ਤੁਸੀਂ ਕਿੰਨਾ ਭਾਰ ਘਟਾਉਣਾ ਚਾਹੁੰਦੇ ਹੋ? ਸ਼ਾਇਦ ਨਹੀਂ। ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਆਪਣੀ ਵੱਧ ਰਹੀ ਚਰਬੀ ਤੋਂ ਪਰੇਸ਼ਾਨ ਬਹੁਤੇ ਲੋਕ ਆਪਣਾ ਵਜ਼ਨ ਤਾਂ ਘਟਾਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਇਸ ਵੇਲੇ ਉਹਨਾਂ ਦਾ ਵਜ਼ਨ ਕਿੰਨਾ ਹੈ ਅਤੇ ਉਹ ਕਿੰਨੇ ਕਿਲੋ ਵਜ਼ਨ ਘਟਾਉਣਾ ਚਾਹੁੰਦੇ ਹਨ। ਜਦੋਂ ਸਾਨੂੰ ਇਹ ਨਹੀਂ ਪਤਾ ਕਿ ਕਿਹੜੇ ਪਿੰਡ ਜਾਣਾ, ਤਾਂ ਰਸਤਾ ਕਿਵੇਂ ਪਤਾ ਕਰ ਲਵਾਂਗੇ? ਕਿਸੇ ਨਵੀਂ ਜਗ੍ਹਾ ਤੇ ਜਾਣ ਤੋਂ ਪਹਿਲਾਂ ਸਾਡੇ ਮਨ ਵਿੱਚ ਕਈ ਸਵਾਲ ਹੁੰਦੇ ਹਨ ਅਤੇ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿੰਨੀ ਦੂਰੀ ਤੇ ਹੈ, ਸਮਾਂ ਕਿੰਨਾ ਕੁ ਲੱਗ ਸਕਦਾ ਹੈ, ਮੁੱਖ ਸੜਕ ਤੋਂ ਕਿੱਧਰ ਨੂੰ ਮੁੜਨਾ ਹੈ, ਰਸਤੇ 'ਚ ਕਿੰਨੇ ਪਿੰਡ ਅਤੇ ਸ਼ਹਿਰ ਆਉਣਗੇ, ਕਿੱਥੇ-ਕਿੱਥੇ ਰੁਕ ਸਕਦੇ ਹਾਂ। ਬਿਲਕੁਲ ਉਸੇ ਤਰ੍ਹਾਂ ਅੱਜ ਸਾਡਾ ਭਾਰ ਕਿੰਨਾ ਹੈ, ਕੁੱਲ ਭਾਰ ਵਿੱਚੋਂ ਚਰਬੀ ਕਿੰਨੀ ਹੈ, ਅਸੀਂ ਕਿੰਨਾ ਭਾਰ ਜਾਂ ਚਰਬੀ ਘਟਾਉਣਾ ਚਾਹੁੰਦੇ ਹਾਂ, ਸਮਾਂ ਕਿੰਨਾ ਲੱਗੇਗਾ, ਕਿੱਥੇ-ਕਿੱਥੇ ਰੁਕ ਕੇ ਅਸੀਂ ਇਹ ਮਿਣਤੀ ਗਿਣਤੀ ਕਰਨੀ ਹੈ, ਕਿੰਨੇ ਸਮੇਂ ਵਿੱਚ ਕਿੰਨਾ ਭਾਰ ਘਟ ਸਕਦਾ ਹੈ। ਇਹੋ ਜਿਹੇ ਸਵਾਲਾਂ ਦੇ ਜਵਾਬ ਜੇ ਸਾਨੂੰ ਸਪਸ਼ਟ ਤੌਰ ਤੇ ਪਤਾ ਹੋਣਗੇ ਤਾਂ ਹੀ ਚਰਬੀ ਘਟਾਉਣ ਦੇ ਸਫ਼ਰ ਲਈ ਤਿਆਰੀ ਸਹੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਮੋਟਾਪੇ ਤੋਂ ਮੁਕਤੀ ਦੀ ਰਣਨੀਤੀ ਦੇ ਕਾਰਗਰ ਹੋਣ ਦਾ ਇੱਕ ਖਾਸ ਕਾਰਨ ਇਹ ਵੀ ਹੈ ਕਿ ਸਰੀਰਕ ਚਰਬੀ ਨੂੰ ਘਟਾਉਣ ਦੀ ਰਫ਼ਤਾਰ ਜਾਂਚਣ ਲਈ ਇਹ ਅਸਪਸ਼ਟ ਅੰਦਾਜ਼ਿਆਂ ਉੱਪਰ ਨਿਰਭਰ ਨਹੀਂ ਕਰਦੀ। ਅਸੀਂ ਤਾਂ ਆਪਣੇ ਸਰੀਰ ਦੀ ਗਿਣਤੀ ਮਿਣਤੀ ਕਿਸੇ ਮਾਹਰ ਦਰਜੀ ਵਾਂਗ ਪੂਰੀ ਸਤਰਕਤਾ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਸਾਨੂੰ ਆਪਣੇ ਸਰੀਰ ਵਿੱਚ ਬਦਲਾਅ ਕਿੰਨੀ ਦੇਰ ਬਾਅਦ ਦੇਖਣੇ ਜਾਂ ਨਾਪਣੇ ਚਾਹੀਦੇ ਹਨ। ਕਿਸੇ ਵੀ ਥਾਂ ਤੇ ਜਾਂਦਿਆਂ ਜੇ ਅਸੀਂ ਗਲਤ ਮੋੜ ਮੁੜ ਗਏ ਅਤੇ ਉਸੇ ਰਾਹ ਤੇ ਬਿਨਾਂ ਪੁੱਛੇ ਚੱਲਦੇ ਰਹੇ ਤਾਂ ਹੋ ਸਕਦਾ ਹੈ ਕਿ ਅਸੀਂ ਆਪਣੀ ਮੰਜ਼ਿਲ ਤੋਂ ਬਹੁਤ ਦੂਰ ਨਿਕਲ ਜਾਈਏ। ਦੂਸਰੇ ਪਾਸੇ ਜੇ ਹਰ ਰਾਹਗੀਰ ਤੋਂ ਪੁੱਛਣ ਲਈ ਰੁਕਦੇ ਰਹੇ ਤਾਂ ਫਿਰ ਤਾਂ ਮੰਜ਼ਿਲ ਤੇ ਕਦੇ ਪੁੱਜ ਹੀ ਨਹੀਂ ਪਾਵਾਂਗੇ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਘੱਟੋ-ਘੱਟ ਇੱਕ ਹਫ਼ਤੇ ਬਾਅਦ ਹੀ ਇਹ ਬਦਲਾਅ ਦੇਖਣੇ ਚਾਹੀਦੇ ਹਨ। ਵੇਖਿਆ ਗਿਆ ਹੈ ਕਿ ਚਰਬੀ ਨੂੰ ਘਟਾਉਣ ਲਈ ਜੇਕਰ ਸਭ ਕੁਝ ਸਹੀ ਕੀਤਾ ਜਾ ਰਿਹਾ ਹੈ ਤਾਂ ਹਰ ਇੱਕ ਹਫ਼ਤੇ ਬਾਅਦ ਸਾਨੂੰ ਇਹ ਬਦਲਾਅ ਨਜ਼ਰ ਆਉਣਗੇ ਜ਼ਰੂਰੀ ਨਹੀਂ। ਕਈ ਲੋਕ ਚਾਅ-ਚਾਅ ਵਿੱਚ ਹਰ ਰੋਜ਼ ਜਾਂ ਹਰ ਦੂਜੇ ਦਿਨ ਆਪਣੇ ਸਰੀਰ ਵਿੱਚ ਤਬਦੀਲੀਆਂ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਨੇ। ਮੇਰੇ ਅਨੁਸਾਰ ਇੰਨਾ ਸਮਾਂ ਬਹੁਤ ਥੋੜ੍ਹਾ ਹੈ ਅਤੇ ਸਾਨੂੰ ਆਪਣੇ ਸਰੀਰ ਨੂੰ ਘੱਟੋ-ਘੱਟ ਇੱਕ ਹਫ਼ਤੇ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ।
ਸਾਡੇ ਭਾਰ ਘਟਾਉਣ ਦੇ ਸਫ਼ਰ ਦੌਰਾਨ ਹਰ ਹਫ਼ਤੇ ਆ ਰਹੇ ਬਦਲਾਵਾਂ ਨੂੰ ਅਸੀਂ ਕਿਵੇਂ ਨਾਪਣਾ ਹੈ, ਉਸ ਦੇ ਕਈ ਤਰੀਕੇ ਹਨ, ਪਰ ਮੇਰੀ ਕੋਸ਼ਿਸ਼ ਹੈ ਕਿ ਤੁਹਾਨੂੰ ਬਹੁਤੇ ਭੰਬਲ ਭੂਸੇ 'ਚ ਪਾਉਣ ਨਾਲੋਂ ਵਧੀਆ ਹੈ ਕਿ ਇੱਥੇ ਸਿਰਫ ਉਹੀ ਤਰੀਕੇ ਦੱਸੇ ਜਾਣ ਜਿਹੜੇ ਸਮਝਣ ਵਿੱਚ ਆਸਾਨ ਹੋਣ ਤੇ ਨਾਲ-ਨਾਲ ਕਾਰਗਰ ਵੀ ਹੋਣ। ਆਓ ਹੁਣ ਆਪਾਂ ਇਹ ਬਦਲਾਅ ਵੇਖਣ ਦੇ ਵੱਖੋ ਵੱਖਰੇ ਤਰੀਕਿਆਂ ਦੀ ਗੱਲ ਕਰੀਏ। ਸਭ ਤੋਂ ਪਹਿਲਾਂ ਆਪਾਂ ਸਭ ਤੋਂ ਸੌਖੇ ਤਰੀਕੇ ਦੀ ਗੱਲ ਕਰੀਏ, ਜਿਸ ਵਿੱਚ ਸਾਨੂੰ ਕੋਈ ਗਿਣਤੀ ਮਿਣਤੀ ਦੀ ਜ਼ਰੂਰਤ ਨਹੀਂ। ਹਫ਼ਤੇ ਬਾਅਦ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖ ਕੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਪਹਿਲਾਂ ਸਰੀਰ ਦੇ ਜਿਸ ਹਿੱਸੇ ਤੋਂ ਚਰਬੀ ਲਮਕਦੀ ਨਜ਼ਰ ਆ ਰਹੀ ਸੀ, ਕਿ ਉਸ ਹਿੱਸੇ ਵਿੱਚ ਕੁਝ ਫਰਕ ਨਜ਼ਰ ਆ ਰਿਹਾ ਹੈ ਕਿ ਨਹੀਂ। ਹੋ ਸਕਦਾ ਹੈ ਕਿ ਹਫ਼ਤੇ ਬਾਅਦ ਵੀ ਤੁਹਾਨੂੰ ਆਪਣੇ ਆਪ ਵਿੱਚ ਕੋਈ ਬਹੁਤਾ ਫਰਕ ਨਜ਼ਰ ਨਾ ਆਵੇ, ਕਿਉਂਕਿ ਤਿਆਰ ਹੋਣ ਲੱਗੇ ਜਾਂ ਆਨੇ ਬਹਾਨੇ ਅਸੀਂ ਖੁਦ ਨੂੰ ਸ਼ੀਸ਼ੇ ਵਿੱਚ ਦੇਖਦੇ ਹੀ ਰਹਿੰਦੇ ਹਾਂ, ਜਿਸ ਕਾਰਨ ਫਰਕ ਲੱਭਣਾ ਮੁਸ਼ਕਲ ਹੋ ਸਕਦਾ ਹੈ। ਇੱਕ ਹੋਰ ਸੌਖਾ ਤਰੀਕਾ ਹੈ, ਇੱਕ ਇਹੋ ਜਿਹੀ ਕਮੀਜ਼ ਅਤੇ ਪੈਂਟ ਚੁਣ ਲਵੋ ਜਿਹੜੀ ਤੁਹਾਡੇ ਪੂਰੀ ਪੂਰੀ ਫਿੱਟ ਆਉਂਦੀ ਹੋਵੇ, ਨਾ ਬਹੁਤੀ ਭੀੜੀ ਅਤੇ ਨਾ ਬਹੁਤੀ ਖੁੱਲ੍ਹੀ। ਇਸ ਪੈਂਟ ਕਮੀਜ਼ ਨੂੰ ਹਫ਼ਤੇ 'ਚ ਇੱਕ ਮਿੱਥੇ ਦਿਨ ਪਾ ਕੇ ਕੰਮ ਤੇ ਜਾਂ ਕਾਲਜ ਸਕੂਲ ਜਾਓ। ਤੁਰਨ ਫਿਰਨ ਦੌਰਾਨ ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜਾਵੇਗਾ ਕਿ ਇਹ ਕੱਪੜੇ ਕੱਪੜੇ ਹਫ਼ਤੇ ਵਿੱਚ ਫਿੱਟ ਹੋਏ ਨੇ ਜਾਂ ਖੁੱਲ੍ਹੇ ਹੋਏ ਨੇ, ਭੀੜੇ ਜਾਂ ਖੁੱਲ੍ਹੇ। ਕੱਪੜਿਆਂ ਦੇ ਹਿਸਾਬ ਨਾਲ ਫਰਕ ਦੇਖਣ ਲਈ ਹਰ ਹਫ਼ਤੇ ਦੀ ਥਾਂ ਦੋ ਹਫ਼ਤੇ ਵੀ ਉਡੀਕ ਕੀਤੀ ਜਾ ਸਕਦੀ ਹੈ। ਇਹ ਸੌਖੇ ਤੇ ਸਿੰਪਲ ਤਰੀਕੇ ਨੇ। ਤਾਂ ਦੋਸਤੋ, ਇਹ ਆਪਣਾ ਚੈਪਟਰ ਇੱਥੇ ਖਤਮ ਹੁੰਦਾ ਹੈ ਗਿਣਤੀ ਮਿਣਤੀ ਵਾਲਾ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਤੁਹਾਨੂੰ ਵਜ਼ਨ ਤੋਲਣ ਬਾਰੇ ਤਰੀਕੇ ਦੱਸਾਂਗੇ। ਸਤਿ ਸ੍ਰੀ ਅਕਾਲ ਜੀ।